ਦੁਨੀਆ ਆਉਂਦੀ ਹੈ ਤੇ ਦੁਨੀਆ ਜਾਂਦੀ ਹੈ। ਸਿਕੰਦਰ ਜਦੋਂ ਦੁਨੀਆ ਤੋਂ ਗਿਆ, ਦੁਨੀਆ ਜਿੱਤੀ। ਸਾਢੇ ਸਤਾਰਾਂ ਸਾਲ ਦਾ ਦੁਨੀਆ ਜਿੱਤਣ ਲੱਗ ਗਿਆ ਸੀਗਾ ਸਿਕੰਦਰ। ਜੋ ਜੀਤਾ ਵਹੀ ਸਿਕੰਦਰ, ਐਂ ਕਹਿਣ ਲੱਗ ਗਏ ਸੀ। ਮਤਲਬ ਜਿੱਤ ਦਾ ਨਾਂ ਹੀ ਸਿਕੰਦਰ ਹੋ ਗਿਆ ਸੀ। ਬੱਤੀ ਸਾਲ ਦੀ ਉਮਰ 'ਚ ਮਲੇਰੀਆ ਨਾਲ ਮਰ ਗਿਆ ਸੀ ਉਹ। ਜਿੱਤੀ ਗਿਆ, ਜਿੱਤੀ ਗਿਆ, ਸਾਰਾ ਕੁਝ ਜਿੱਤ ਗਿਆ। ਜਦੋਂ ਆਖਰੀ ਵੇਲੇ ਆਇਆ, ਪਤਾ ਲੱਗ ਗਿਆ ਉਹਨੂੰ ਵੀ ਆਖਰੀ ਵੇਲਾ। ਸਿਕੰਦਰ ਨੇ ਜਿਹੜੀ ਆਪਾਂ ਕੀ ਕਹਿੰਦੇ ਹੁਣ ਵਿਲ ਕਹਿੰਦੇ ਵੀ ਆਖਰੀ ਇੱਛਾ ਲਾ ਲਓ, ਜੋ ਵੀ ਲਿਖ ਕੇ ਜਾਂਦੇ ਆ ਵੀ ਆਪਾਂ ਤਾਂ ਇਹ ਆਹੀ ਲਿਖ ਕੇ ਜਾਂਦੇ ਆ, ਆਹ ਦੁਕਾਨ ਵੱਡੇ ਮੁੰਡੇ ਨੂੰ ਮਿਲ ਜੇ, ਆਹ ਛੋਟੇ ਨੂੰ ਮਿਲ ਜੇ, ਹਨਾ, ਆਪਣੇ ਕੋਲ ਤਾਂ ਆਹੀ ਕੁਝ ਹੁੰਦਾ ਹੋਰ। ਤੇ ਸਿਕੰਦਰ ਨੇ ਲਿਖਿਆ, ਕਹਿੰਦਾ ਵੀ ਜਿਹੜੇ ਜਦੋਂ ਮੈਂ ਮਰ ਗਿਆ ਤਾਂ ਮੇਰੇ ਰਾਜ ਦੇ ਸਭ ਤੋਂ ਵੱਡੇ ਜਿਹੜੇ ਚਾਰ ਵੈਦ ਨੇ, ਮਤਲਬ ਡਾਕਟਰਸ, ਉਸ ਵੇਲੇ ਡਾਕਟਰਸ ਨਹੀਂ ਸੀਗੇ, ਉਸ ਵੇਲੇ ਵੈਦ ਸੀ, ਚਾਰ ਮੋਸਟ ਫੇਮਸ ਵੈਦ ਜਿਹੜੇ ਨੇ ਉਹ ਮੇਰਾ ਜਨਾਜ਼ਾ ਉਠਾ ਕੇ ਤੁਰਨਗੇ। ਇਹਦੇ ਨਾਲ ਕੀ ਪਤਾ ਲੱਗੂਗਾ? ਇਹਦੇ ਨਾਲ ਕਹਿੰਦਾ ਜਨਤਾ ਨੂੰ ਇਹ ਪਤਾ ਲੱਗੂਗਾ ਕਿ ਯਾਰ ਇਹਦੇ ਕੋਲੇ ਆਹ ਚਾਰ ਵੀ ਸੀ, ਇਹ ਵੀ ਨਹੀਂ ਬਚਾ ਸਕੇ, ਇਹਦਾ ਮਤਲਬ। ਫੇਰ ਕਹਿੰਦਾ ਜਦੋਂ ਜਨਾਜ਼ਾ ਜਾਊਗਾ ਕਬਰਸਤਾਨ ਤੱਕ ਦੌਲਤ ਵਿਛਾ ਦਿਓ ਥੱਲੇ ਸਾਰੀ, ਸਿੱਕਿਆਂ ਦੇ ਉੱਤੋਂ ਦੀ ਤੁਰ ਕੇ ਜਾਣ ਲੋਕ, ਚਾਂਦੀ ਦੇ ਸੋਨੇ ਦੇ ਸਿੱਕਿਆਂ ਦੇ ਉੱਤੋਂ। ਇਹਦੇ ਨਾਲ ਕੀ ਪਤਾ ਲੱਗੂਗਾ ਕਿ ਯਾਰ ਇਹਦੇ ਕੋਲ ਇੰਨੇ ਪੈਸੇ ਸੀ, ਇੰਨੇ ਸਿੱਕੇ ਸੀ, ਇਹ ਵੀ ਨਹੀਂ ਬਚਾ ਸਕੇ, ਤਾਂ ਮਤਲਬ ਇਹਨੂੰ। ਤੇ ਤੀਜਾ ਸੀਗਾ, ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ ਚੋਂ ਬਾਹਰ ਕੱਢ ਦਿਓ ਐਂ। ਕਹਿੰਦੇ ਇਹਦਾ ਕੀ ਫਾਇਦਾ ਹੋਊਗਾ? ਕਹਿੰਦੇ ਇਹਦੇ ਨਾਲ ਇਹ ਪਤਾ ਲੱਗੂਗਾ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਥ ਗਿਆ, ਕੁਛ ਨਹੀਂ ਲੈ ਕੇ ਗਿਆ ਨਾਲ। ਦੁਨੀਆ ਜਿੱਤ ਲਾਂਗੇ, ਬੜਾ ਕੁਝ ਕਰ ਲਾਂਗੇ, ਜਾਣਾ ਖਾਲੀ ਹੱਥ ਹੀ ਹੈ। ਕਿਸੇ ਦੀ ਜਾਨ ਬਚਾ ਦਈਏ, ਨਾ ਪੈਸਾ ਕੰਮ ਆਉਣਾ ਜੀ, ਨਾ ਵੈਦ ਕੰਮ ਆਉਣੇ ਆ, ਬਸ ਕੰਮ ਆਉਣਾ ਤਾਂ ਸੇਵਾ ਕੰਮ ਆਉਣੀ ਹੈ, ਦੁਆਵਾਂ ਕੰਮ ਆਉਣੀਆਂ, ਇਦੋਂ ਵੱਡੀ ਕੋਈ ਕੋਈ ਸੇਵਾ ਹੈ ਨਹੀਂ ਹੋਰ।